ਕਲਗੀਧਰ ਮਹਾਰਾਜ ਦੇ ਚਰਨਾਂ ਦਾ ਧਰਿਆ ਧਿਆਨ ਤੇ ਕੀ ਪੜ੍ਹਿਆ? ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਟਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਹਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋ ਚਰੋ। ਜਬ ਆਪ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਉਹਨਾਂ ਵੇਖਿਆ ਵੈਰੀਆਂ ਨੂੰ ਆਪਣੇ ਸਾਹਮਣੇ, ਸਿੰਘਾਂ ਛੱਡੇ ਜੈਕਾਰੇ, ਮਾਰ ਕੇ ਲਲਕਾਰੇ, ਇਹਨਾਂ ਦੁਸ਼ਮਣਾਂ ਤੇ ਕਾਰੀ ਹੱਲਾ ਹੈ।
ਗੁੱਸੇ ਵਿੱਚ ਆ ਹੋ
ਦਾਦ ਹੋ
ਕੁਝ ਦਿਨ ਖੇਡ ਲੈ,
ਮੌਜਾਂ ਮਾਣ ਲੈ,
ਮੌਤ ਉਡੀਕਦੀ ਓ ਸਿਰ ਤੇ
ਕੂਕਦੀ।
ਗੁੱਸੇ ਵਿੱਚ ਆ ਜਲਾਲਦੀਨ ਭਬਕਿਆ, ਲਹੂ ਉਹਦੀਆਂ ਅੱਖਾਂ ਵਿੱਚ ਡੋਲੇ ਫਰਕੇ ਮੱਥੇ ਵੱਟ ਪੈ ਗਿਆ।
ਆਇਆ,
ਡੋਲੇ ਫਰਕੇ
ਮੱਥੇ ਵੱਟ ਪੈ ਗਿਆ।
ਫੇਰ ਫੌਜ ਤਾਈ
ਹੁਕਮ ਸੁਣਾਇਆ,
ਇੱਕੇ ਵਾਰ ਪੈ ਜੋ ਸਿੰਘਾਂ
ਉੱਤੇ ਟੁੱਟ ਕੇ।
ਇੱਕੇ ਵਾਰ ਪੈ ਜੋ
ਸਿੰਘਾਂ ਉੱਤੇ ਟੁੱਟ ਕੇ,
ਕਰ ਪਲਾਂ ਵਿੱਚ
ਦਿਓ ਜੇ ਸਫਾਇਆ।
ਇੱਕੇ ਵਾਰ ਆਹੋ
ਮੇਰੀ ਦਾਰ ਓਏ, ਇੱਕੋ ਵਾਰ ਦੋਹਾਂ ਸਿੰਘਾਂ ਉੱਤੇ ਟੁੱਟਿਆ।
ਉਹ ਦਲ ਚੜ ਕੇ ਲਾਹੌਰੋਂ ਜਿਹੜਾ ਆਇਆ। ਪਿੱਠਾਂ ਜੋੜ ਜੱਟੇ
ਸਿੰਘ ਦਸ਼ਮੇਸ਼ ਦੇ,
ਜੋੜ ਜੱਟੇ
ਸਿੰਘ ਦਸ਼ਮੇਸ਼ ਦੇ,
ਉਹ ਮੁਖੋਂ ਸਤਿ ਸ੍ਰੀ ਅਕਾਲ
ਕਾਲ ਗਜਾਇਆ।
ਰਣ ਮੱਚਿਆ
ਜੰਗ ਕਮਸਾਨ ਦਾ,
ਮੱਚਿਆ ਜੰਗ ਕਮਸਾਨ ਦਾ, ਉਹ ਕਈਆਂ ਵੈਰੀਆਂ ਨੂੰ ਧਰਤ ਲਟਾਇਆ। ਵਾਰ ਤੇਗਾਂ ਦੇ
ਕਈਆਂ ਨੇ ਕੀਤੇ ਦੋਹਾਂ ਤੇ, ਤੇਗਾਂ ਨੇ ਕਈਆਂ ਨੇ ਕੀਤੇ ਦੋਹਾਂ ਤੇ,
ਉਹ ਮਾਰ ਪਲਾਂ ਵਿੱਚ ਧਰਤ ਲਟਾਇਆ।
ਕੋਮਲ ਹੋਏ
ਕੁਰਬਾਨ ਸਿੱਖੀ ਸ਼ਮਾ ਤੋਂ।
ਹੋਏ ਕੁਰਬਾਨ ਓ ਨਹੀਂ ਦਾਗ ਦਸ਼ਮੇਸ਼
ਸਿੱਖੀ ਸ਼ਮਾ ਤੋਂ। ਨੂੰ ਲਾਇਆ।
ਯਾਦ ਰਹਿੰਦੀਆਂ ਰਹਿੰਦੀਆਂ ਖਾਲਸਾ ਤੇਰੀਆਂ, ਹਾਂ ਜੀ ਹਾਂ
ਵਰਤੀਆਂ ਜਾ।
ਹੁਣ ਖਾਲਸੇ ਨੇ ਆਪਣੇ ਵਾਰ ਕੀਤੇ ਨੇ। ਪਿਆਰੇ ਖਾਲਸਾ ਜੀ, ਧਰਮ ਤੋਂ ਕੁਰਬਾਨ ਹੋਣ ਵਾਸਤੇ ਸੂਰਮੇ ਆਪੋ ਵਿੱਚ ਦੀ ਖਹਿ ਪਈਆਂ ਖੂਨੀ ਤਲਵਾਰਾਂ। ਉਹ ਪੈ ਗਏ ਭੁੱਖੇ ਸ਼ੇਰ ਜੋ ਦਿਲ ਖਾ ਕੇ ਖਾਰਾਂ, ਰਣ ਅੱਖਾਂ ਲੰਬਾ ਕੱਢੀਆਂ ਜੋ ਭਖਣ ਅੰਗਿਆਰਾਂ, ਢਾਲਾਂ ਤੇ ਤੇਗ ਖੜਕਦੀ ਜੋ ਗੂੜ੍ਹੇ ਯਾਰਾਂ, ਉਹਨਾਂ ਦੀ ਹੁਸਨ ਜਵਾਨੀ ਵੇਖ ਕੇ ਸਹਿਮੀਆਂ ਮੁਟਿਆਰਾਂ। ਉੱਥੇ ਮਰਦਾਂ ਨੇ ਹੱਸ ਕੇ ਮੌਤ ਵਿਆਹ ਲਈ, ਨਾ ਮੰਨੀਆਂ ਹਾਰਾਂ। ਜੱਗ ਸਦਾ ਗਾਊਗਾ ਅਣਖੀਆਂ ਮਰਦਾਂ ਦੀਆਂ ਵਾਰਾਂ। ਫਿਰ ਧਰਮੀ ਬੰਦਿਆਂ ਦੇ ਲੋਕੀ ਸਾਕੇ ਗਾਉਂਦੇ ਨੇ। ਧਰਮੀ ਬੰਦੇ ਧਰਮ ਤੋਂ ਜਿੰਦ ਘੋਲ ਕਮਾਉਂਦੇ। ਉਹ ਮੌਤ ਨੂੰ ਲਾੜੀ ਸਮਝ ਕੇ ਚਾਅ ਨਾਲ ਵਿਆਹੁੰਦੇ, ਅਨਕ ਤਸੀਹੇ ਸਹਿੰਦਿਆਂ ਨਹੀਂ ਚਿੱਤ ਡੋਲਾਉਂਦੇ। ਹੱਸ ਹੱਸ ਪਾਉਣ ਸ਼ਹੀਦੀਆਂ ਕਦੇ ਨਹੀਂ ਘਬਰਾਉਂਦੇ, ਭਾਣਾ ਮਿੱਠਾ ਮੰਨ ਕੇ ਉਹਦਾ ਸ਼ੁਕਰ ਮਨਾਉਂਦੇ। ਮਸਤੀ ਦੇ ਵਿੱਚ ਝੂਮ ਝੂਮ ਗੁਰਬਾਣੀ ਗਾਉਂਦੇ, ਆਉਣ ਵਾਲੀਆਂ ਪੀੜ੍ਹੀਆਂ ਲਈ ਪੂਰਨੇ ਪਾਉਂਦੇ। ਉਹਨਾਂ ਦੇ ਪ੍ਰਸੰਗ ਫਿਰ ਢਾਡੀ ਗਾਉਂਦੇ। ਪਿਆਰੇ ਖਾਲਸਾ ਜੀ, ਇਹ ਉਹ ਦਾਸਤਾਨ ਹੈ ਕਿ ਜਿਹੜੀ ਵਿਲੱਖਣ ਹੈ। ਜੇ 10 ਲੱਖ ਦੀ ਗੱਲ ਕਰੀਏ ਤੇ ਉਹ ਇੱਕੋ ਇੱਕ ਮਰਦ ਹੈ, ਧੰਨ ਕਲਗੀਧਰ ਮਹਾਰਾਜ ਸੱਚਾ ਪਾਤਸ਼ਾਹ।